ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਆ ਬਾਈ ਅਵਤਾਰ ਦੇ ਕੋਲੇ। ਪਿੰਡ ਹੈਗਾ ਜੀ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਦੂਜੇ ਸੂਏ ਸੂਣ ਵਾਲੀ ਇੱਕ ਸੋਹਣੀ ਵਹਿੜ ਮਿੱਤਰੋ ਆਪਾਂ ਦਿਖਾ ਰਹੇ ਆ। ਮੁੱਲ ਆਪਾਂ ਜਾਇਜ਼ ਜਿਹਾ ਕਰਵਾਵਾਂਗੇ ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਇਹ ਬਾਈ ਦਾ ਜਿਹੜਾ ਪਿੰਡ ਹੈ ਇੱਧਰ ਜੀਦਾ ਟੋਲ ਪਲਾਜ਼ਾ, ਬਾਜਾਖਾਨਾ, ਦੂਜੀ ਸਾਈਡ ਹੈ ਜੀ ਕੋਠਾ ਮਲੂਕਾ ਭਗਤਾ। ਦੂਜੇ ਸੂਏ ਸੂਣੀ ਆ, ਸਿਹਤ ਪੱਖੋਂ ਵੀ ਮਿੱਤਰੋ ਠੀਕ ਆ, ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ ਤੇ ਬਾਹਲਾ ਵੱਡਾ ਵੀ ਨਹੀਂ ਆਪਾਂ ਕਹਿ ਸਕਦੇ। ਤੇ ਥਣਾਂ ਦੀ ਬਣਤਰ ਮਿੱਤਰੋ ਸੋਹਣੀ ਆ, ਹਜੇ 2-4 ਦਿਨਾਂ ਦੀ ਕੱਚੀ ਆ। ਤੇ ਹਾਂਜੀ, ਆ ਰੇਟ ਆਪਾਂ ਜੀ ਇਹਦਾ ਕੀ ਕਰਿਆ ਫਿਰ?
ਕੁਛ ਕਰਾ ਲਓ ਜੀ, 70 ਕਰਾ ਲਓ, 75 ਕਰਾ ਲਓ, 66,000 ਦੀ ਵਹਿੜ ਦੇ ਦਾਂਗੇ।
ਓਕੇ।
ਹਾਂ, ਤੇ ਖੁੱਲੂ ਖਾਲੂ ਬਹੁਤ ਜੀ ਹੈ ਜੀ।
ਹਾਂ, ਢਿੱਲਾ ਬਲ ਬਹੁਤ ਆ ਹਨਾ।
ਹਾਂ, ਕਾਗਜ਼ ਵਰਗੀ ਪਈ ਆ ਉਵੇਂ, ਕੋਈ ਗੱਲ ਨਹੀਂ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
94643 12138 ਜੀ।
ਹਾਂਜੀ। 9464412138, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ।